ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਹੋਰ ਸਾਰੇ ਵਧੀਆ ਜੀ? ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਫਰਾਕ ਦੀ ਵੀਡੀਓ, ਜਿਹਦੇ ਘੇਰੇ ਤੇ ਆਪਣਾ ਮਸ਼ੀਨੀ ਵਰਕ ਹੋਇਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ। ਤੇ ਆਪਾਂ ਇਹਦਾ ਕੀ ਕੰਮ ਕਰਨਾ, ਇੱਕ ਤਾਂ ਆਪਾਂ ਇਹ ਉੱਚੀ ਕਰਨੀ ਆ ਤੇ ਇੱਕ ਇਹ ਥੋੜੀ ਖੁੱਲੀ ਆ, ਭੀੜੀ ਕਰਨੀ ਆ। ਤੁਸੀਂ ਦੇਖਿਓ ਆਪਾਂ ਕਿਸ ਤਰੀਕੇ ਨਾਲ ਇਹਨੂੰ ਆਪਾਂ ਉੱਚਾ ਕਰਾਂਗੇ। ਕਿਉਂ ਨੀਚੇ ਘੇਰੇ ਤੇ ਕਢਾਈ ਹੋਈ ਆ, ਸੋਹਣੀ ਕਢਾਈ, ਇਹ ਕੱਟਣੀ ਨਹੀਂ ਹੈਗੀ, ਕਿਉਂਕਿ ਫਿਰ ਸਲਵਾਰ ਨਹੀਂ ਸੱਚ, ਜਿਹੜਾ ਫਰਾਕ ਸੂਟ ਆ ਬੇਕਾਰ ਹੋ ਜਾਊਗਾ। ਕਿਉਂ ਨੀਚੇ ਘੇਰੇ ਤੋਂ ਜੇ ਕਢਾਈ ਉਹ ਕੱਟੀ ਗਈ ਫਿਰ ਹਨਾ ਫਰਾਕ ਸੂਟ ਦਾ ਕੀ ਉਹ। ਤੁਸੀਂ ਦੇਖਿਓ ਵੀ ਆਪਾਂ ਨੇ ਘੇਰੇ ਤੋਂ ਬਿਨਾਂ ਕਢਾਈ ਕੱਟੇ ਕਿਵੇਂ ਫਰਾਕ ਸੂਟ ਨੂੰ ਉੱਚਾ ਕੀਤਾ ਤੇ ਬਾਕੀ ਆਪਾਂ ਇਹਨੂੰ ਭੀੜਾ ਕੀਤਾ। ਕਿਉਂ ਉੱਪਰਲੇ ਹਿੱਸੇ ਤੇ ਵੀ ਕਢਾਈ ਹੋਈ ਹੋਈ ਸੀਗੀ, ਉਹ ਵੀ ਨਹੀਂ ਆਪਾਂ ਨੇ ਕੱਟ ਕਰਨੀ ਤੇ ਉੱਪਰੋਂ ਵੀ ਆਪਾਂ ਨੇ ਭੀੜੀ ਕਰਨੀ ਆ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ, ਬਹੁਤ ਸੋਹਣਾ ਤਰੀਕਾ ਦੱਸਿਆ ਗਿਆ। ਤੇ ਜਿਹੜੀਆਂ ਵੀ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਦੱਬਿਓ ਤੇ ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸ਼ੁਰੂ ਤੇ ਦੇਖਦੇ ਹਾਂ ਆਪਾਂ ਫਰਾਕ ਦੀ ਸੈਟਿੰਗ ਕਿਵੇਂ ਕੀਤੀ ਅਮਨ ਨੇ। ਵੀਡੀਓ ਨਾਲ ਬਣੇ ਰਹੋ। ਆਹ ਲਓ ਜੀ, ਆਹ ਕਰੇਬ ਦੀ ਇਹ ਫਰਾਕ ਸੂਟ ਆ ਇਹ, ਤੇ ਇਹਦੇ ਨੀਚੇ ਆ ਦੇਖੋ ਕੰਪਿਊਟਰ ਵਰਕ ਹੋਇਆ ਹੋਇਆ। ਤੇ ਇੱਕ ਤਾਂ ਇਹ ਕੀ ਹੋ ਗਿਆ,
ਮਸ਼ੀਨੀ ਵਰਕ ਆ, ਕੰਪਿਊਟਰ ਵਰਕ ਨਹੀਂ।
ਫਿਰ ਕੀ ਹੋ ਗਿਆ? ਕੰਪਿਊਟਰ ਵਰਕ ਹੀ ਹੋ ਗਿਆ। ਕਿਹੜਾ ਦੂਜਾ, ਕਿਹੜਾ ਹੱਥ ਦੀ?
ਸਾਡੇ ਵਾਲੀ ਵਾਲਾ।
ਅੱਛਾ, ਫਿਰ ਤੁਸੀਂ ਤਾਂ ਇਹਦੇ ਨੇੜੇ ਤੇੜੇ ਵੀ ਨਹੀਂ ਪਹੁੰਚਦੇ, ਤਾਂ ਜਮੀ ਭੈਣ ਦਾ ਕੰਪਿਊਟਰ ਲੱਗਦਾ।
ਮਲੇਰਕੋਟਲੇ ਵਾਲੇ ਬੰਦਿਆਂ ਦਾ।
ਇਹ ਕਰੇਬ ਦੀ ਫਰਾਕ ਆ ਜੀ, ਜਿਹਦੇ ਨੀਚੇ ਮਸ਼ੀਨੀ ਵਰਕ ਹੋਇਆ ਹੋਇਆ ਤੇ ਇਹਦਾ ਮੁਰੰਮਤ ਕਰਨੀ ਆ। ਅਮਨ ਦੱਸਣਗੇ ਵੀ ਇਹਦਾ ਕੀ ਕੀ ਕਰਨਾ, ਕੀ ਕਰ ਕੁਛ ਕਰਨਾ ਅਮਨ ਇਹਦਾ।
ਇਹ ਇੱਕ ਤਾਂ ਨੀਵੀਂ ਹੈਗੀ ਜ਼ਿਆਦੇ ਤੇ ਕਲੀਆਂ ਵਾਲੀ ਫਰਾਕ ਹੈ ਇਹ, ਇਹਦੇ ਚ ਬਾਲ ਨਹੀਂ ਹੈਗੀ, ਕਲੀਆਂ ਪਾਈਆਂ ਹੋਈਆਂ ਨੇ ਵਾਲੀਆਂ।
ਹੂੰ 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 ਹੂੰ
ਤੇ ਨੀਵੀਂ ਹੈ ਤੇ ਆਪਾਂ ਨੇ ਉੱਚੀ ਕਰਨੀ ਹੈ, ਬਾਕੀ ਇਹ ਖੁੱਲੀ ਹੈ ਤੇ ਥੋੜੀ ਜਿਹੀ ਟਾਈਟ ਕਰਨੀ ਆ।
ਹੂੰ ਹੂੰ
ਤੇ ਉਹ ਕਰਨ ਵਾਸਤੇ ਆਪਾਂ ਨੂੰ ਇਹਦੀ ਬਾਡੀ ਅਲੱਗ ਕਰਨੀ ਪਏਗੀ, ਕਿਉਂਕਿ ਨੀਚੇ ਦੇ ਵਰਕ ਹੋਇਆ ਹੋਇਆ ਆਹ ਵਾਲਾ।
ਹੂੰ ਹੂੰ ਠੀਕ ਆ।
ਜੇ ਹੁਣ ਵਰਕ ਨਾ ਹੁੰਦਾ, ਚਲੋ ਆਪਾਂ ਨੀਚੋਂ ਕੱਟ ਕੇ ਹਨਾ ਇਹਨੂੰ ਉੱਚੀ ਕਰ ਦਿੰਦੇ।
ਹੂੰ ਹੂੰ
ਤਾਂ ਉਹਦੇ ਵਾਸਤੇ ਆਪਾਂ ਨੂੰ ਨਾਲ ਤਾਂ ਟਾਈਟ ਕਰਨੀ ਆ ਇਹ।
ਹੂੰ
ਉਹਦੇ ਵਾਸਤੇ ਇੱਕ ਤਾਂ ਆਪਾਂ ਨੂੰ ਆਹ ਵਾਲੀ ਬਾਡੀ ਹੈ, ਇਹਨੂੰ ਆਪਾਂ ਨੇ ਉਧੇੜ ਕੇ ਪਹਿਲਾਂ ਹੀ ਅਲੱਗ ਕਰ ਰੱਖਿਆ।
ਠੀਕ ਆ।
ਤੇ ਇਹ ਆਪਾਂ ਨੇ ਆਹ ਜਗ੍ਹਾ ਤੋਂ ਉਧੇੜਤੀ ਤੇ ਬਾਕੀ ਇਹਨੂੰ ਟਾਈਟ ਕਰਨਾ। ਉਹਦੇ ਵਾਸਤੇ ਆਪਾਂ ਨੇ ਆਹ ਵਾਲੀ ਚੀਜ਼ ਬਾਹਾਂ ਇੱਥੋਂ ਉਧੇੜ ਰੱਖਿਆ ਇਹਨੂੰ।
ਹੂੰ ਹੂੰ ਠੀਕ ਆ।
ਤੇ ਇੰਨੀ ਕੁ ਉਧੇੜ ਕੇ ਆਪਾਂ ਇਹਨੂੰ ਸੈੱਟ ਕਰਾਂਗੇ ਹੁਣ। ਤੇ ਬਾਕੀ ਇਹ ਜਿੰਨੀ ਆਪਾਂ ਨੇ ਉੱਚੀ ਕਰਨੀ ਆ, ਉਹਦੇ ਵਾਸਤੇ ਇਹ ਆਪਾਂ ਨੂੰ ਕਟਿੰਗ ਕਰਨੀ ਪਊਗੀ ਉੱਪਰੋਂ ਇਹਦੀ। ਤੇ ਉਹਦੇ ਵਾਸਤੇ ਆਪਾਂ ਨੇ ਬਾਡੀ ਨਹੀਂ ਕਟਿੰਗ ਕਰਨੀ ਹੈਗੀ, ਕੱਲੀ ਆ ਨੀਚੇ ਨੀਚੇ ਵਾਲੀ ਫਰਿੱਲ ਹੈ ਜਿਹੜੀ ਇਹਦੀ ਕਲੀਆਂ ਵਾਲੀ, ਇਹਨੂੰ ਕਟਿੰਗ ਕਰਾਂਗੇ ਆਪਾਂ। ਇਹ ਘੱਟੋ ਘੱਟ 3-4 ਇੰਚ ਕਟਿੰਗ ਕਰਨੀ ਪਊਗੀ, ਫਿਰ ਇਹ ਉੱਚੀ ਹੋਊਗੀ।
ਇਹਦੀ ਜਿਹੜੀ ਸਹੀ ਲੈਂਥ ਬਣਾਉਣੀ ਆ ਆਪਾਂ ਨੇ, ਇਹ ਆਪਾਂ ਤਿਆਰ ਕਰਨੀ ਹੈਗੀ 39 ਇੰਚ ਦੀ ਤਿਆਰ ਕਰਨੀ ਆ। ਇਹ ਜ਼ਿਆਦਾ ਨੀਵੀਂ ਸੀਗੀ ਪਹਿਲਾਂ।
ਮਤਲਬ ਨੀਚੇ ਜਿਹੜਾ ਆਹ ਮਸ਼ੀਨੀ ਵਰਕ ਹੋਇਆ ਉਹਦੇ ਕਰਕੇ ਆਪਾਂ ਥੱਲੋਂ ਨਹੀਂ ਕੱਟ ਸਕਦੇ, ਨਹੀਂ ਫਿਰ ਆਹ ਸਾਰੀ ਕਢਾਈ ਖਤਮ ਹੋ ਜੂਗੀ, ਹੈ ਨਾ?
ਹਾਂ, ਇਹ ਫਿਰ ਐਂ ਵੀ
ਵੀ ਉਹਦੇ ਕਰਕੇ ਫਿਰ ਆ ਵਿਚਾਲੋਂ ਉਧੇੜ ਲਈ।
ਹਾਂ, ਸੋਹਣੀ ਲੱਗਦੀ ਹੈ ਫਿਰ ਨੀਚੋਂ ਇਹ।
ਕਿੰਨੀ 40 ਹੈ ਇਹਦੀ?
ਹਾਂ ਜੀ, 40 ਹੈ। ਬਸ ਆਪਾਂ ਇੱਥੋਂ ਇਹਨੂੰ ਕਟਿੰਗ ਕਰ ਲੈਂਦੇ ਹਾਂ। ਇੰਨੀ ਇੰਨੀ ਕਟਿੰਗ ਕਰਨੀ ਪਊ ਮੈਨੂੰ ਤਾਂ ਇਸ ਮੈਂ 3 ਇੰਚ ਕੱਟ ਕੇ ਸਰ ਜੂਗਾ, 5 ਇੰਚ ਕਟਿੰਗ ਕਰਨੀ ਲੱਗੂਗੀ।
ਵੀ ਜਿੰਨੀ ਆਪਾਂ ਸੈਟਿੰਗ ਕਰਨੀ ਉਹਦੇ ਅਕੋਰਡਿੰਗ ਆ।
ਹਾਂ, ਚਲੋ ਆਪਾਂ ਕੱਟ ਲਈਏ ਇਹਨੂੰ ਪਹਿਲਾਂ ਸਾਰਾ, ਕਿਉਂਕਿ ਇਹਦੀਆਂ ਜਿਹੜੀਆਂ ਸੀਣਾਂ ਲੱਗੀਆਂ ਹੋਈਆਂ ਨੇ ਸਾਈਡ ਤੇ ਫਿਟਿੰਗ ਵਾਲੀਆਂ, ਉਹ ਆਪਾਂ ਨੂੰ ਉਧੇੜਨੀਆਂ ਪੈਣਗੀਆਂ, ਟਾਈਮ ਲੱਗੂਗਾ ਥੋੜ੍ਹਾ ਜਿਹਾ। ਤੇ ਇੰਨੀ ਇੰਨੀ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਇਹਦੀਆਂ ਸੀਣਾਂ ਉਧੇੜ ਦਈਏ ਜਿਹੜੀਆਂ ਫਿਟਿੰਗ ਵਾਲੀਆਂ ਲੱਗੀਆਂ ਹੋਈਆਂ ਨੇ।
ਉਧੇੜ ਕੇ ਫਿਰ ਇਹ ਕੱਟ ਕਰਨੀ ਪਊਗੀ।
ਹਾਂ, ਫਿਰ ਐਵੇਂ ਬਿਨਾਂ ਉਧੇੜੇ ਤਾਂ ਇਹ ਸਹੀ ਕਟਿੰਗ ਨਹੀਂ ਨਾ ਹੋਣੀ।
ਕਿਹੜੀਆਂ ਸਿਉਣਾ ਉਧੇੜਨੀਆਂ ਨੇ?
ਆਹ ਇਹਦੀ ਫਿਟਿੰਗ ਦੀਆਂ ਸੀਣਾਂ ਲੱਗੀਆਂ ਹੋਈਆਂ ਨੇ ਵਿੱਚ,
ਠੀਕ ਆ।
ਕਿਉਂਕਿ ਬਾਕੀ ਤਾਂ ਮੈਂ ਉਧੇੜ ਲਈ ਸੀ ਪਹਿਲਾਂ ਹੀ, ਉਧੇੜ ਕੇ ਰੱਖ ਲਈ ਸੀ।
ਬਸ ਇਹ ਉਧੇੜ ਕੇ ਫਿਰ ਉਹ ਕੈਂਚੀ ਨਾਲ ਜਿੰਨਾ ਨਿਸ਼ਾਨ ਲਾਇਆ ਉੱਥੋਂ ਕੱਟ ਕਰਨਾ ਪਊਗਾ।
ਹਾਂ, ਉੱਥੋਂ ਆਪਾਂ ਕਟਿੰਗ ਕਰ ਦਾਂਗੇ। ਲਓ ਜੀ, ਆਹ ਆਪਾਂ ਨੇ ਇੱਧਰਲੀ ਸੀਨ ਉਧੇੜ ਲਈ ਹੈ ਨਾ, ਕਿਉਂਕਿ ਇਹ ਇੱਥੇ ਫਿਟਿੰਗ ਦੀ ਸੀਨ ਲੱਗੀ ਹੋਈ ਸੀ। ਹੁਣ ਆਪਾਂ ਇਹਨੂੰ ਜਿਹੜੀ ਆਪਾਂ ਨੇ ਨਿਸ਼ਾਨੀ ਲਾਈ ਆ ਵਾਲੀ, ਇੱਥੋਂ ਆਪਾਂ ਇਹਨੂੰ ਕਟਿੰਗ ਕਰ ਦਾਂਗੇ।
ਨਿਚਲਾ ਨਹੀਂ ਕੱਟ ਹੋਇਆ?
ਨਾ, ਮੈਂ ਕੱਟਿਆ ਨਹੀਂ ਹੈਗਾ, ਮੈਂ ਬਾਅਦ ਚ ਕੱਟੂ ਇਹਨੂੰ।
ਅੱਛਾ, ਉੱਪਰਲਾ ਹਿੱਸਾ ਕੱਟਿਆ।
ਉੱਪਰਲਾ ਹਿੱਸਾ ਕੱਟਿਆ।
ਹੁਣ ਇੱਧਰਲਾ ਪਾਸਾ ਕੱਟਣਾ ਹੈ।
ਹਾਂ, ਇੱਧਰ ਵੀ ਨਿਸ਼ਾਨੀ ਲਾ ਕੇ ਕੱਟ ਲੈਂਦੇ ਆਪਾਂ।
ਆਈਂ ਹੁਣ ਇੱਧਰਲਾ ਪਿਛਲਾ ਹਿੱਸਾ ਕੱਟਿਆ ਜਾਊਗਾ।
ਲਾਈਨਿੰਗ ਮੈਂ ਬਾਅਦ ਚ ਕੱਟ ਲਾਂਗੇ।
ਠੀਕ ਹੈ। ਲਓ ਜੀ, ਹੁਣ ਲਾਈਨਿੰਗ ਵੀ ਕੱਟ ਲਈ ਗਈ। ਹੁਣ ਨਹੀਂ ਆਪਾਂ ਨੇ ਜਿੰਨਾ ਮਿਣਿਆ ਸੀਗਾ 5 ਇੰਚ, ਇਹ ਉਦੋਂ ਥੱਲੇ ਕੱਟੀ ਆਉਣਗੇ
ਨਾ, ਉਹਨੇ ਵੀ ਕੱਟੀ ਆ, ਇੱਧਰੋਂ ਐਂ ਇਕੱਠਾ ਹੋ ਗਿਆ।
ਓਕੇ।
ਇਹਦੀ ਫਿਟਿੰਗ ਹੈਗੀ ਹੈ ਜੀ 19 ਇੰਚ, ਆਪਾਂ ਨੇ ਕਰਨੀ ਹੈ 17। ਤੇ ਕਮਰ ਇਹਦੀ ਹੈਗੀ ਆ 16.5 ਤੇ ਆਪਾਂ ਨੇ ਕਰਨੀ ਹੈਗੀ ਆ 14.5। ਤੇ ਇੰਨਾ ਕੁ ਫਰਕ ਪਾਵਾਂਗੇ ਆਪਾਂ, ਇੰਚ ਇੰਚ ਲਾ ਲਓ ਵੀ ਇੰਚ ਇੰਚ ਭੀੜੀ ਹੋ ਜੂਗੀ ਦੋਨੋਂ ਸਾਈਡ ਤੋਂ।
ਇਹ ਕਟਿੰਗ ਹੋ ਜੂਗੀ?
ਨਾ ਨਾ, ਸਿਲਾਈ ਲਾਵਾਂਗੇ, ਕਟਿੰਗ ਨਹੀਂ ਕਰਦੇ ਕੱਪੜਾ।
ਅੱਛਾ,
ਕਈ ਵਾਰ ਖੁੱਲੀ ਕਰਨੀ ਪੈ ਸਕਦੀ ਹੈ ਫਿਰ, ਤਾਂ ਕਰਕੇ।
ਓਕੇ।
ਲਓ ਜੀ, ਆਪਾਂ ਨੇ ਇਹਦੇ ਸਟਿਚ ਕਰ ਦਈਏ ਇਹਨੂੰ ਇੱਥੋਂ ਟਾਈਟ। ਲਓ ਜੀ, ਹੁਣ ਆਪਾਂ ਇਹਦੀ ਬਾਂਹ ਦੀ ਸੀਨ ਹੈ ਜਿਹੜੀ, ਉਹ ਆਪਾਂ ਇਹਦੀ ਫਿਟਿੰਗ ਦੇ ਹਿਸਾਬ ਨਾਲ, ਜਿਵੇਂ ਹੁਣ ਪਹਿਲਾਂ ਵਾਲੀ ਫਿਟਿੰਗ ਤੇ ਲੱਗੀ ਹੋਈ ਹੈ, ਦੇਖੋ ਇਹਦੀ ਸੀਨ ਇਹਦੇ ਹਿਸਾਬ ਨਾਲ ਲੱਗੀ ਹੋਈ ਹੈ ਨਾ। ਹੁਣ ਆਪਾਂ ਜਿਹੜੀ ਆਪਾਂ ਨੇ ਸੀਨ ਇਹ ਵਾਲੀ ਲਾਈ ਹੈ, ਆਪਾਂ ਨੇ ਅੰਦਰਲੀ ਫਿਟਿੰਗ ਵਾਲੀ ਲਾਈ ਹੈ, ਤੇ ਹੁਣ ਆਪਾਂ ਇਹਦੇ ਹਿਸਾਬ ਨਾਲ ਇੱਥੋਂ ਸੀਨ ਲਗਾਵਾਂਗੇ। ਅੱਗੋਂ ਤਾਂ ਬਾਹਾਂ ਠੀਕ ਨੇ, ਤੇ ਜਿੱਥੇ ਤੱਕ ਇਹਦਾ ਐਵੇਂ ਵੀ ਸਿੱਧੀ ਮਿਲ ਜੂਗੀ ਉੱਥੇ ਤੱਕ ਆਪਾਂ ਇਹਦੀ ਮੋਢੇ ਵਾਲੀ ਸੀਨ ਲਾ ਦਾਂਗੇ ਬਾਂਹ ਦੀ, ਕਿਉਂਕਿ ਜਦੋਂ ਆਪਾਂ ਇਹਦੀ ਫਿਟਿੰਗ ਨਾਲ ਫਿਰ ਮੋਢਾ ਅਟੈਚ ਕਰਾਂਗੇ ਫਿਰ ਨਹੀਂ ਬਲ ਪਊਗਾ, ਉਸ ਕਰਕੇ ਆਪਾਂ ਫਿਰ ਬਾਂਹ ਤੇ ਵੀ ਸੀਨ ਲਾਵਾਂਗੇ ਇਸ ਤਰ੍ਹਾਂ।
ਇਸੇ ਤਰੀਕੇ ਨਾਲ ਦੂਜੀ ਬਾਂਹ ਤੇ ਲੱਗ ਜੂਗਾ ਨਾ?
ਹਾਂ, ਦੋਨਾਂ ਬਾਹਾਂ ਤੇ ਇੱਕ ਹਿਸਾਬ ਨਾਲ ਹੀ ਲੱਗੂਗਾ। ਲਓ ਜੀ, ਇਸ ਤਰ੍ਹਾਂ ਹੁਣ ਇਹਦਾ ਮੋਢਾ ਇਹਦੇ ਸੈੱਟ ਆ ਗਿਆ, ਇਹ 'ਚ ਕੋਈ ਵੀ ਬਲ ਨਹੀਂ ਪੈਂਦਾ। ਹੁਣ ਆਪਾਂ ਇਹਨੂੰ ਇੱਥੋਂ ਅਟੈਚ ਕਰ ਦਾਂਗੇ ਮੋਢੇ ਨੂੰ, ਬਾਂਹ ਨੂੰ ਆਪਾਂ ਸਿੱਧੀ ਕਰ ਲਾਂਗੇ ਤੇ ਜਿਹੜੀ ਆਪਣੀ ਬਾਡੀ ਆ ਇਹ ਪੁੱਠੀ ਰੱਖਾਂਗੇ। ਜਿਵੇਂ ਕਮੀਜ਼ ਦੀ ਬਸ ਆਪਾਂ ਬਾਂਹ ਜੜਦੇ ਹੁੰਦੇ ਆ ਨਾ, ਉਵੇਂ ਜੜਨੀ ਆ। ਇਹ ਆਪਾਂ ਨੇ ਇੱਥੋਂ ਉਧੇੜੀ ਹੋਈ ਸੀ ਕਿਉਂਕਿ ਇਹ ਟਾਈਟ ਕਰਨਾ ਸੀ।
ਇਹ ਮੋਢਾ ਅਟੈਚ ਕਰਤਾ?
ਹਾਂ, ਇਹ ਮੋਢਾ ਅਟੈਚ ਕਰਤਾ, ਬਾਂਹ ਅਟੈਚ ਕਰਤੀ ਮਤਲਬ ਇਹਦੇ ਨਾਲ। ਜਿੰਨੀ ਕੁ ਸੀਨ ਆਪਾਂ ਨੇ ਉਧੇੜੀ ਸੀ ਉਨੀ ਕੁ। ਇਸੇ ਤਰ੍ਹਾਂ ਆਪਾਂ ਦੋਨੋਂ ਬਾਹਾਂ ਅਟੈਚ ਕਰ ਲਾਂਗੇ।
ਮੋਢੇ?
ਹਾਂ,
ਠੀਕ ਆ।
ਇਹ ਅਮਨ ਕਿੱਥੇ ਲੈ ਰਹੇ ਸੀ ਹੁਣ?
ਇਹ ਜਿਹੜੀਆਂ ਕਲੀਆਂ ਨੇ, ਉੱਪਰੋਂ ਘੇਰਾ ਵੱਧ ਗਿਆ ਨਾ ਫਿਰ ਜਿੱਥੋਂ ਆਪਾਂ ਨੇ ਅਟੈਚ ਕਰਨਾ, ਇਹ ਕਲੀਆਂ ਤੇ ਆਪਾਂ ਸੀਣਾ ਲਾ ਕੇ ਇਹਨੂੰ ਥੋੜਾ ਜਿਹਾ ਘੇਰੇ ਨੂੰ ਘੱਟ ਕਰ ਰਹੇ ਹਾਂ।
ਹੂੰ ਹੂੰ ਹਾਂ, ਠੀਕ ਆ।
ਤੇ ਉਸ ਤੋਂ ਬਾਅਦ ਫਿਰ ਫਿਟਿੰਗ ਦੀ ਸੀਨ ਲਾ ਦਾਂਗੇ ਇਹਦੀ।
ਓਕੇ।
ਇਹ ਉੱਪਰਲੀ ਸਾਈਡ ਹੈ ਜਿੱਧਰੋਂ ਆਪਾਂ ਨੇ ਕਟਿੰਗ ਕੀਤੀ ਹੈ, ਨਾਲ ਤਾਂ ਕਲੀਆਂ ਜਿਵੇਂ ਹੁਣ ਆਹ ਉਧੜ ਰਹੀਆਂ ਨੇ, ਇਹ ਉਧੜਨੋਂ ਹਟ ਜਾਣਗੀਆਂ, ਥੋੜੀਆਂ ਸਿਉਣਾ ਡੂੰਘੀਆਂ ਕਰਤੀਆਂ ਇੱਥੋਂ।
ਠੀਕ ਆ। ਓਕੇ।
ਲਓ ਜੀ, ਹੁਣ ਆਪਾਂ ਇਹਦੇ ਫਿਟਿੰਗ ਦੀ ਨਿਸ਼ਾਨੀ ਲਾ ਲਾਂਗੇ, ਸੀਨ ਲਾ ਲਾਂਗੇ। ਜਿਵੇਂ ਹੁਣ ਆਹ ਪਹਿਲਾਂ ਇਹਦੇ ਇੱਥੇ ਸੀਨ ਲੱਗੀ ਹੋਈ ਸੀ, ਇੱਥੇ ਇਹਦੇ ਨਾਲੋਂ ਥੋੜੀ ਜਿਹੀ ਆਪਾਂ ਅੰਦਰ ਕਰਕੇ ਲਾ ਲਾਂਗੇ। ਇਹ ਸੀਨ ਆਪਾਂ ਫਿਟਿੰਗ ਦੀ ਥੋੜੀ ਹੀ ਲਾਵਾਂਗੇ ਕਿਉਂਕਿ ਇਹਦੇ ਹੇਠਾਂ ਤੱਕ ਤਾਂ ਸੀਣਾ ਲੱਗੀਆਂ ਹੋਈਆਂ ਨੇ, ਤੇ ਬਾਕੀ ਆਪਾਂ ਨੇ ਜਿੰਨੀ ਕੁ ਉਹਦੇ ਨਾਲ ਅਟੈਚ ਕਰਨੀ ਹੈ ਉੱਪਰਲੀ ਬਾਡੀ ਨਾਲ, ਉਨੀ ਕੁ ਆਪਾਂ ਸੀਨ ਇਹਦੇ ਲਗਾ ਲਾਂਗੇ। ਬਾਕੀ ਸੀਣਾ ਲੱਗੀਆਂ ਹੋਈਆਂ ਨੇ ਇਹਦੇ। ਆਹ ਦੇਖੋ, ਇੱਥੇ ਤੱਕ ਇਹ ਉਧੇੜੇ ਹੋਇਆ ਸੀਨ ਨੂੰ, ਇੱਥੇ ਤੱਕ ਆਪਾਂ ਲਗਾ ਦਾਂਗੇ। ਇਹਦੀ ਫਿਟਿੰਗ ਵਾਲੀ ਸੀਨ ਪਹਿਲਾਂ ਜਿਹੜੀ ਲੱਗੀ ਹੋਈ ਸੀ ਉਹ ਵਾਲੀ ਉਧੇੜੀ ਹੋਈ ਸੀ ਇਹਦੀ, ਉਹੀ ਸੀਨ ਆਪਾਂ ਨੇ ਅਟੈਚ ਕਰਤਾ ਇਹਨੂੰ।
ਉਵੇਂ ਹੀ ਇੱਧਰ ਲੱਗੀ ਜੂ ਹਨਾ?
ਹਾਂ, ਉਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਲਾ ਲਾਂਗੇ। ਫਿਰ ਇਹਨੂੰ ਆਪਾਂ ਉਹਦੇ ਨਾਲ ਚੋਲੀ, ਉੱਪਰਲੀ ਚੋਲੀ ਨਾਲ ਲਾ ਲਓ, ਬਾਡੀ ਨਾਲ ਆਪਾਂ ਹੁਣ ਇਹਨੂੰ ਅਟੈਚ ਕਰ ਦਾਂਗੇ।
ਅਟੈਚ ਕਰ ਦਾਂਗੇ ਜਿਹੜਾ ਇਹਦਾ ਫਰਾਕ ਦਾ ਉੱਪਰਲਾ ਹਿੱਸਾ।
ਲਓ ਜੀ, ਇਸ ਤਰ੍ਹਾਂ ਆਪਾਂ ਇਹ ਲੈ ਲਈ ਉੱਪਰਲੀ ਬਾਡੀ ਤੇ ਇਹਦੇ ਆਪਾਂ ਨੇ ਫਿਟਿੰਗ ਦੀਆਂ ਸੀਣਾ ਲਾ ਲਈਆਂ ਨੀਚੇ ਵਾਲੀ ਘੇਰ ਦੀਆਂ, ਤੇ ਹੁਣ ਆਪਾਂ ਇਹਨੂੰ ਅਟੈਚ ਕਰਾਂਗੇ ਇਹਦੇ ਨਾਲ। ਤੇ ਇਹ ਵਾਲੀ ਇਹਦੀ ਫਿਟਿੰਗ ਦੀ ਸੀਨ ਲੱਗੀ ਜਿੱਥੇ, ਤੇ ਆਹ ਇਹਦੀ ਬੱਖੀ ਵਾਲੀ ਸੀਨ ਆ ਗਈ ਫਿਟਿੰਗ ਵਾਲੀ ਬਾਡੀ ਦੀ, ਤੇ ਇੱਧਰਲੀ ਵੀ ਇਸੇ ਤਰ੍ਹਾਂ ਵਿੱਚ ਪਾ ਕੇ ਆਪਾਂ ਇਹਨੂੰ ਅਟੈਚ ਕਰ ਦਾਂਗੇ ਹੁਣ। ਤੇ ਅਟੈਚ ਕਰਨ ਵਾਸਤੇ ਉਹੀ ਬਸ ਪੈਰ ਪੈਰ ਦੀ ਸੀਨ ਆਪਾਂ ਲਾਵਾਂਗੇ ਇਹਦੇ। ਤੇ ਇੱਥੇ ਆਪਾਂ ਇਹਦੇ ਪੈਰ ਪੈਰ ਦੀ ਸੀਨ ਲਗਾ ਦਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਜੇ ਕੋਈ ਕਈ ਵਾਰ ਫਰਾਕ ਹੈ ਨਾ ਨੀਵੀਂ ਹੁੰਦੀ ਹੈ ਤਾਂ ਉੱਚੀ ਕਰਨੀ ਹੈ, ਤਾਂ ਇਸ ਜਗ੍ਹਾ ਤੋਂ ਉਧੇੜ ਕੇ, ਕਈ ਵਾਰ ਆਪਾਂ ਰੈਡੀਮੇਡ ਕੱਪੜੇ ਲੈ ਕੇ ਆਉਂਦੇ ਹਾਂ ਹੈ ਨਾ ਉਹਨਾਂ ਨੇ,
ਤੇ ਜਿਹਦੇ ਘੇਰੇ ਦੀ ਕਢਾਈ ਹੋਈ ਹੋਵੇ ਤੇ ਕਢਾਈ ਸੋਹਣੀ ਹੋਵੇ, ਤੁਸੀਂ ਉਹਨੂੰ ਕੱਟਣਾ ਨਾ ਚਾਹੁੰਦੇ ਹੋਵੋ ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਉੱਚਾ ਕਰ ਸਕਦੇ ਹੋ ਉੱਤੋਂ, ਮਤਲਬ ਉੱਪਰਲਾ ਹਿੱਸਾ ਅੱਡ ਕਰਕੇ ਹਨਾ, ਦੇੜ ਕੇ।
ਤੇ ਇਸ ਤਰੀਕੇ ਨਾਲ ਆਪਾਂ ਇਹਦੀ ਸੀਣਾ ਲਾ ਦਾਂਗੇ।
ਲਓ ਜੀ, ਸਾਰਾ ਆਪਾਂ ਨੇ ਹਨਾ ਫਿਟਿੰਗ ਕਰਕੇ ਅਟੈਚ ਕਰਤਾ ਇਹਨੂੰ, ਤੇ ਇਸ ਤਰ੍ਹਾਂ ਇਹਦੀ ਲੁੱਕ ਆ ਗਈ ਦੁਬਾਰੇ।
ਤੇ ਆਹ ਉਰੋਂ ਆਪਾਂ ਦੇਖ ਕੇ ਕੱਟ ਕਰਿਆ ਸੀਗਾ ਵੀ ਜਿਹੜੀ ਆਹ ਕਢਾਈ ਆ ਹਨਾ, ਇਹ ਵੀ ਨਾ ਕੱਟ ਹੋ ਜੇ। ਆਹ ਦੇਖੋ, ਮਤਲਬ ਪੂਰੀ ਪੂਰੀ ਆ ਗਈ। ਤੇ ਆਪਾਂ ਨੇ ਹਨਾ ਇਹ ਆਹ ਹਿੱਸਾ ਉਧੇੜ ਕੇ ਇੱਥੋਂ ਕਟਿੰਗ ਕਰਕੇ ਕਿੰਨਾ 4-5 ਇੰਚ ਕੱਟਿਆ ਸੀ ਹਨਾ? ਹਾਂ, 5 ਇੰਚ ਕੱਟ ਕੇ ਇੱਥੋਂ ਅਟੈਚ ਕਰਤਾ।
5 ਇੰਚ।
ਤੇ ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਸੀਗਾ, ਇੱਧਰੋਂ ਸੀਨ ਲਾਤੀ ਤੇ
ਬਾਕੀ ਆ ਕਲੀਆਂ ਦੀਆਂ ਸੀਣਾਂ ਇੱਥੋਂ ਡੂੰਘੀਆਂ ਕਰਤੀਆਂ, ਛੋਟੀਆਂ ਹੋ ਗਈਆਂ ਇੱਥੋਂ ਕਲੀਆਂ ਹਨਾ, ਨੀਚੋਂ ਵੀ ਵੱਡੀਆਂ ਨੇ।
ਹਾਂ, ਤੇ ਕਿਉਂ ਉਰੋਂ ਆਪਾਂ ਨੇ ਉਰੋਂ ਉਧੇੜ ਕੇ 5 ਇੰਚ ਜਿਹੜਾ ਕਰਨਾ ਸੀ ਉਹ ਕਿਉਂ ਕੱਟਿਆ? ਸਿਰਫ ਆਹ ਨਿਚਲੀ ਕਢਾਈ ਕਰਕੇ ਵੀ ਆਪਾਂ ਨੂੰ ਇਹ ਕਢਾਈ ਨਾ ਕੱਟਣੀ ਪੈ ਜੇ। ਕਿਉਂ ਜੇ ਇਹ ਕਢਾਈ ਕੱਟੀ ਜਾਂਦੀ ਤਾਂ ਇਹ ਲਾ ਲਓ ਵੀ ਫਰਾਕ ਦੀ ਸਾਰੀ ਜਿਹੜੀ ਸ਼ੋਅ ਤੀ ਉਹ ਖਤਮ ਹੋ ਜਾਂਦੀ। ਹਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀ ਆਪਾਂ ਨੇ ਇਹ ਫਰਾਕ ਉੱਚੀ ਕਰੀ ਆ ਤੇ ਭੀੜੀ ਕਰੀ ਆ, ਉਹ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜਿਹੜੇ ਵੀ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਬੋਲਦੇ ਹੋਏ ਕੋਈ ਗਲਤੀ ਹੋ ਗਈ ਹੋ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।